ਉਹ ਕੀ ਕਰੀ ਜਾਨੀ ਆ?
ਤੇਰਾ ਸਿਆਪਾ ਕਰਦੀ ਆ।
ਉਹ ਕਦੇ ਤਾਂ ਸਿੱਧੇ ਮੂੰਹ ਬੋਲ ਪਿਆ ਕਰ, ਹਰ ਵਕਤ ਮੂੰਹ ਵਿੰਗੇ ਹੀ ਰੱਖਦੀ ਆ।
ਰੋਜ਼ ਹੀ ਪੀ ਕੇ ਆ ਜਾਨਾ, ਲੱਗ ਜਾਨਾ ਉਲਟੀਆਂ ਕਰਨ।
ਉਹ ਰੋਜ਼ ਕਿੱਥੇ ਪੀ ਕੇ ਆਉਣਾ, ਕੱਲ ਪੀ ਕੇ ਆਇਆ ਸੀਗਾ, ਪਤਾ ਨਹੀਂ ਦੋ ਤਿੰਨ ਦਿਨਾਂ ਬਾਅਦ। ਕਹਿ ਦਿੰਦੀ ਆ, ਮਾੜਾ ਜਿਹਾ ਪੀਣੀ ਪੈਂਦੀ ਆ ਨਾ, ਥੋੜਾ ਜਿਹਾ ਇੱਕ ਅੱਧਾ ਦਿਨ ਮਸਾਂ ਲੰਘਦਾ, ਫਿਰ ਮੱਘਰ ਸਿੰਘ ਹੋਰੀ ਕਹਿ ਦਿੰਦੇ ਨੇ ਕੀੜੇ ਟੱਪਦੇ ਨੇ।
ਤੈਨੂੰ ਕਿੰਨੇ ਵਾਰੀ ਕਿਹਾ ਵੀ ਛੱਡ ਦੇ, ਛੱਡ ਦੇ।
ਉਹ ਨਹੀਂ ਛੱਡੀ ਜਾਂਦੀ, ਪਤਾ ਕੀ ਆ, ਮੈਂ ਬਣ ਗਿਆ ਮਰੀਜ਼ ਹੁਣ, ਮੈਨੂੰ ਤਾਂ ਪੀਣੀ ਪੈਂਦੀ ਆ ਥੋੜੀ ਜਿਹੀ ਤਾਂ, ਨਹੀਂ ਤਾਂ ਰੋਟੀ ਟੁੱਕ ਨਹੀਂ ਹਾਜ਼ਮ ਆਉਂਦਾ, ਭੁੱਖ ਵੀ ਨਹੀਂ ਲੱਗਦੀ ਫਿਰ।
ਬਥੇਰੇ ਲੋਕ ਨੇ ਜਿਹੜੇ ਨਹੀਂ ਪੀਂਦੇ।
ਉਹ ਤੈਨੂੰ ਹੀ ਲੱਗਦਾ ਸਾਰੀ ਦੁਨੀਆ ਹੀ ਪੀਂਦੀ ਆ। ਪਤਾ ਲੋਕ ਕੀ ਕਰਦੇ ਨੇਗੇ? ਕੋਈ ਲੁਕੋ ਕੇ ਪੀਂਦਾ, ਕੋਈ ਕਿਵੇਂ ਪੀਂਦਾ, ਕੋਈ ਕਿਸੇ ਦੇ ਆਪਦੇ ਘਰ ਵਾਲੀ ਤੋਂ ਪਰਦੇ 'ਚ ਪੀਂਦਾ, ਕੋਈ ਆਪਦੇ ਲੋਕਾਂ ਤੋਂ ਪਰਦੇ 'ਚ ਪੀਂਦਾ, ਕੋਈ ਆਪਦੇ ਘਰੇ ਲੁੱਕ ਕੇ 'ਚ ਪੀ ਲੈਂਦੇ ਨੇ। ਪੀਂਦੇ ਸਾਰੇ ਹੀ ਨੇ। ਅੱਜ ਕੱਲ੍ਹ ਰੇਹਾਂ ਸਪਰੇਹਾਂ ਵਾਲੀਆਂ ਕਣਕਾਂ ਨੇ, ਕਿਸੇ ਦੇ ਹਾਜ਼ਮ ਨਹੀਂ ਆਉਂਦੀਆਂ। ਦਾਲਾਂ ਸਬਜ਼ੀਆਂ ਤਾਂ ਆਪ ਰੇਹਾਂ ਸਪਰੇਹਾਂ ਨਾਲ ਤਿਆਰ ਹੁੰਦੀਆਂ ਨੇ, ਕਿਸੇ ਦੇ ਚੰਗੀ ਤਰ੍ਹਾਂ ਹਾਜ਼ਮ ਹੀ ਨਹੀਂ ਆਉਂਦੀ ਜਿੰਨਾ ਚਿਰ ਅਧੀਆ ਪਊਆ ਲਾਵੇ ਨਾ ਕੋਈ। ਉਹ ਤਾਂ ਐਂ ਆ ਵੀ ਕੋਈ ਕੋਈ ਅਗਲਾ ਕਹਿੰਦਾ ਅਸੀਂ ਤਾਂ ਬੀਅਰ ਪੀਂਦੇ ਹਾਂ ਜੀ, ਬੀਅਰ ਪੀਂਦੇ ਹਾਂ। ਜਦੋਂ ਦੋ ਦੋ ਬੀਅਰਾਂ ਸਿੱਟ ਲੈਂਦੇ ਨੇ, ਉਹ ਤਾਂ ਉਹ ਤੋਂ ਵੀ ਮਹਿੰਗੀ ਪੈਂਦੀ ਆ।
ਜਦ ਪਤਾ ਵੀ ਦਾਰੂ ਮਾੜੀ ਆ, ਫਿਰ ਜ਼ਰੂਰੀ ਪੀਣੀ ਆ? ਕਿਉਂ ਆਪਦੀ ਸਿਹਤ ਖਰਾਬ ਕਰਦੇ ਆ ਤੂੰ?
ਉਹ ਹੁਣ ਦਾਰੂ ਮਾੜੀ ਤਾਂ ਕਦੇ ਕਦੇ ਆਉਂਦੀ ਆ, ਊਂ ਤਾਂ ਵਧੀਆ ਹੁੰਦੀ ਆ, ਨਜ਼ਾਰੇ ਲਿਆ ਦਿੰਦੀ ਆ, ਨਜ਼ਾਰੇ ਬੰਨ ਦਿੰਦੀ ਆ। ਉਹ ਤਾਂ ਰਾਤ ਦਾਰੂ ਮਾੜੀ ਨਿਕਲ ਗਈ, ਤਾਂ ਕਰਕੇ ਉਲਟੀ ਆ ਗਈ। ਮੈਂ ਤਾਂ ਆਹ ਗੋਲੀਆਂ ਜਿਹੀਆਂ ਲੈ ਕੇ ਆਇਆ ਸੀਗਾ, ਆਹ ਪਈਆਂ ਨੇ, ਸਿਰ ਜਿਹਾ ਦੁਖੀ ਜਾਂਦਾ। ਗੋਲੀਆਂ
ਆਥਣੇ ਉਹ ਪੀ ਲਿਆ ਕਰ, ਤੜਕੇ ਗੋਲੀਆਂ ਖਾ ਲਿਆ ਕਰ। ਹੁਣ ਤੇਰਾ ਸਿਰ ਦੁਖਣ ਲੱਗ ਗਿਆ।
ਤੈਨੂੰ ਦੱਸੀ ਨਾ, ਰਾਤ ਦਾਰੂ ਮਾੜੀ ਆ ਗਈ ਕਿਤੇ ਪਿੱਛੋਂ, ਇਹ ਕਦੇ ਕਦੇ ਦਾਰੂ ਮਾੜੀ ਆ ਜਾਂਦੀ ਆ।
ਫਿਰ ਜੇ ਦਾਰੂ ਮਾੜੀ ਆ, ਛੱਡ ਦੇ ਫਿਰ, ਕੋਈ ਜ਼ਰੂਰੀ ਆ ਵੀ ਪੀਣੀ ਆ?
ਪੀਤੀ ਬਿਨਾਂ ਕਿੱਥੇ ਸਰਦਾ, ਰੋਟੀ ਟੁੱਕ ਹਾਜ਼ਮ ਨਹੀਂ ਆਉਂਦਾ। ਰੇਹਾਂ ਸਪਰੇਹਾਂ ਵਾਲੀਆਂ ਕਣਕਾਂ ਖਾ ਖਾ ਪੀ ਕੇ ਕਿੱਥੇ ਹਾਜ਼ਮ ਆਉਂਦੀਆਂ ਨੇ, ਉਹਨੂੰ ਫਿਰ ਦਾਰੂ ਹੀ ਹਾਜ਼ਮ ਕਰਦੀ ਆ।
ਲੈ ਲਾ ਦਵਾਈ ਹੁਣ।
ਪਾਣੀ ਲਿਆ ਦੇ ਘੁੱਟ ਯਾਰ, ਮੈਂ ਦਵਾਈ ਲੈ ਲਾਂ, ਸਿਰ ਦੁਖੀ ਜਾਂਦਾ, ਬਾਹਲਾ ਸਿਰ ਦੁਖੀ ਜਾਂਦਾ। ਲਿਆਈ ਪਾਣੀ ਦਾ ਗਲਾਸ, ਫੇਰ ਲਾ ਲਈ ਪੋਚਾ ਤੂੰ, ਪਾਣੀ ਦਾ ਗਲਾਸ ਲਿਆ ਦੇ।
ਸਮਝਾ ਸਮਝਾ ਕੇ ਥੱਕ ਗਈ ਮੈਂ ਤੈਨੂੰ।
ਕੀ ਸਮਝਾ ਕੇ ਥੱਕ ਗਈ?
ਵੀ ਭਾਈ ਆਪਦੇ ਸਰੀਰ ਬਾਰੇ ਸੋਚ ਤੂੰ। ਜੇ ਤੂੰ
ਉਹ ਸਰੀਰ ਬਾਰੇ ਸੋਚਦਾ ਤਾਂ ਹੀ ਤਾਂ ਘੁੱਟ ਪੀਨਾ, ਜਿੱਦੇ 2 ਦਿਨ ਨਾ ਪੀਵਾਂ ਸਰੀਰ ਅੱਧਾ ਰਹਿ ਜਾਂਦਾ।
ਇਹੀ ਅੱਧਾ ਸਰੀਰ ਤੈਨੂੰ ਕਿਸੇ ਦਿਨ ਚੱਕ ਦੂ, ਦੇਖੀ। ਉਦੋਂ ਲੱਗੂ ਪਤਾ ਜਦੋਂ ਤੇਰਾ ਸਾਰਾ ਕੁਝ ਖਰਾਬ ਹੋ ਗਿਆ, ਅੰਦਰੋਂ ਗਲ ਗਿਆ ਸਾਰਾ ਕੁਝ।
ਨਹੀਂ, ਹਜੇ ਤਾਂ ਠੀਕ ਆ।
ਹੁਣ ਤਾਂ ਤੂੰ ਇਹ ਗੋਲੀਆਂ ਲੈਣਾ, ਫਿਰ ਤੈਨੂੰ ਵੱਡੇ ਹਸਪਤਾਲਾਂ 'ਚ ਲਈ ਫਿਰੀ ਜਾਵਾਂਗੇ ਅਸੀਂ।
ਉਹ ਐ ਨਹੀਂ ਕੁਛ ਹੁੰਦਾ, ਉਹ ਤਾਂ ਵੱਡੇ ਹਸਪਤਾਲਾਂ ਜਿਹੜੀਆਂ ਤੂੰ ਗੱਲਾਂ ਕਰਦੀਆਂ ਵੀ ਉਹ ਖਰਾਬ ਹੋ ਜਾਂਦਾ ਸਰੀਰ ਅੰਦਰੋਂ, ਉਹ ਉਹਨਾਂ ਦਾ ਖਰਾਬ ਹੁੰਦਾ ਜਿਹੜਾ ਦਾਰੂ ਪੀ ਕੇ ਡੱਕ ਕੇ ਉੱਤੋਂ ਦੀ ਰੋਟੀ ਨਹੀਂ ਖਾਂਦੇ।
ਹੂੰ।
ਜਦੋਂ ਦਾਰੂ ਆਪਾਂ ਅਧੀਆ ਪਊਆ ਲਾ ਕੇ ਜੇ ਆਪਾਂ ਚੰਗੀ ਤਰ੍ਹਾਂ ਰੱਜ ਕੇ ਰੋਟੀ ਖਾਂਦੇ ਹਾਂ, ਫੇਰ ਨਹੀਂ ਕੁਛ ਹੁੰਦਾ, ਫਿਰ ਤਾਂ ਸਮਾਂ ਦੀ ਹਾਜ਼ਮ ਹੁੰਦੀ ਆ, ਸਰੀਰ ਨੂੰ ਲੱਗਦੀ ਆ।
ਅੱਛਾ, ਠੀਕ ਆ। ਦੀਦੀ ਤਾਂ ਐ ਨੀ ਲੱਗੀ ਹੋਈ ਕਿਸੇ ਪਾਸੇ, ਜਦੋਂ ਪੀ ਕੇ ਤਾਂ ਉਛਲ ਜਾਣਾ, ਉਹ ਕੀ ਲੱਗੂਗੀ ਫਿਰ ਜਦੋਂ ਹਾਜ਼ਮ ਵੀ ਆਵੇ ਅੰਦਰ।
ਉਹ ਯਾਰ ਕਦੇ ਕਦੇ ਦਾਰੂ ਮਾੜੀ ਆ ਜਾਂਦੀ ਆ, ਤੈਨੂੰ ਹੁਣ ਕਿੰਨੇ ਕੁ ਵਾਰੀ ਦੱਸਾਂ ਤੈਨੂੰ, ਤੁਸੀਂ ਪੀਣੀ ਆ, ਤੁਸੀਂ ਨਹੀਂ ਸਮਝ ਸਕਦੀਆਂ।
ਮੇਰੀ ਗੱਲ ਸੁਣ ਲਓ ਕੰਨ ਖੋਲ ਕੇ, ਜਾਂ ਤਾਂ ਦਾਰੂ ਛੱਡ ਦੋ, ਨਹੀਂ ਚੁੱਪ ਕਰਕੇ ਆਪਣੀਆਂ ਉਲਟੀਆਂ ਚੱਕਿਆ ਕਰੋ। ਮੈਥੋਂ ਤਾਂ ਨਹੀਂ ਉਲਟੀਆਂ ਚੱਕੀਆਂ ਜਾਂਦੀਆਂ, ਮੈਨੂੰ ਵੀ ਬੱਤ ਆਈ ਜਾਂਦੇ ਨੇ ਉਰੇ।
ਓਏ ਉਹ ਕੱਲ੍ਹ ਹੀ ਉਲਟੀ ਕਰੀ ਆ, ਮੈਂ ਕਿ ਰੋਜ਼ ਉਲਟੀਆਂ ਕਰਦਾ ਗਾਹਾਂ ਦੀ? ਇੱਕ ਦਿਨ ਉਲਟੀ ਕਰਤੀ ਤਾਂ ਫਿਰ ਕੀ ਹੋ ਗਿਆ? ਤੈਨੂੰ ਦੱਸਿਆ ਇਹ ਦਾਰੂ ਮਾੜੀ ਤੀ, ਕੱਲ੍ਹ ਮੈਨੂੰ ਪੀਣ ਲੱਗੇ ਨੂੰ ਵੀ ਲੱਗਿਆ ਵੀ ਇਹ ਦਾਰੂ ਮਾੜੀ ਜਿਹੀ ਲੱਗਦੀ ਆ, ਸਵਾਦ ਨਹੀਂ ਲੱਗੀ ਪੀਣ ਲੱਗੇ ਨੂੰ ਵੀ।
ਮਾੜੀ ਲਿਆਉਣਾ ਕਿਉਂ ਫਿਰ, ਵਧੀਆ ਲਿਆਓ, ਵੱਧ ਪੈਸੇ ਲਾ ਲਓ।
ਉਹ ਜਿਹੜੀ ਮਰਜ਼ੀ ਲਿਆ, ਕਦੇ ਕਦੇ ਦਾਰੂ ਸਾਰੇ ਉਹ ਬ੍ਰਾਂਡਾਂ 'ਚ ਹੀ ਮਾੜੀ ਆ ਜਾਂਦੀ ਆ। ਨਾਲੇ ਹੁਣ ਜ਼ਿਆਦਾ ਮਹਿੰਗੀ, ਹੁਣ ਆਪਾਂ ਕਿਹੜਾ ਇੰਗਲਿਸ਼ ਪੀ ਲਾਂਗੇ, ਆਪਾਂ ਤਾਂ ਦੇਸੀ ਪੀਣ ਵਾਲੇ ਆ। ਜੇ ਇੰਗਲਿਸ਼ ਪੀਵਾਂਗੇ ਤਾਂ ਫਿਰ ਘਰ ਵਿਕ ਜੂ ਆਪਣਾ।
ਇੱਕ ਚੀਜ਼ ਤਾਂ ਫਿਰ ਜਾਊਗੀ, ਜਾਂ ਘਰ ਜਾਊਗਾ ਜਾਂ ਸਰੀਰ ਜਾਊਗਾ ਫਿਰ।
ਚੱਲ ਕੋਈ ਨਹੀਂ, ਚੱਲ ਤਾਂ ਸਾਫ਼ ਕਰਤਾ, ਹੁਣ ਕਿਉਂ ਲੜੀ ਜਾਂਦੀ ਆ? ਹੁਣ ਤਾਂ ਸਾਫ਼ ਹੋ ਗਿਆ, ਅੱਗੇ ਤੋਂ ਨਹੀਂ ਪੀਂਦਾ ਮੈਂ, ਆਪਦਾ ਦੇਖ ਕੇ ਪੀ ਕੇ ਆਇਆ ਕਰੂੰਗਾ ਮੈਂ। ਚੱਲ
ਮੈਂ ਲੜਦੀ ਨਹੀਂ ਤੇਰੇ ਕਣੀ, ਦੇਖ ਕੇ ਝੁਰਦੀ ਆ ਵਿੱਚੋਂ ਵਿੱਚ।
ਲੈ ਰੋਟੀ ਖਵਾ ਦੇ ਭਰਾ ਮੈਨੂੰ।
ਹੁਣ ਤਾਂ ਮੈਂ ਦਵਾਈ ਲੈਤੀ ਆ, ਖਵਾ ਦਿੰਦੀ ਆ ਰੋਟੀ।
ਹੋ ਗਏ ਹੁਣ ਤਾਂ 15-20 ਮਿੰਟ ਹੋ ਗਏ। ਸਿਰ ਜਿਹਾ ਦੁਖਣੋਂ ਫੇਰ ਹੀ ਹਟੂਗਾ ਜੇ ਕੁਛ ਅੰਦਰ ਜਾਊਗਾ, ਰਾਤ ਦਾ ਰੋਟੀ ਨਾਲ ਨਿਕਲ ਗਿਆ ਸਾਰਾ ਕੁਛ।
ਸਿਆਣੇ ਕਹਿੰਦੇ ਨੇ ਜਿਹੜੀਆਂ ਘਰ ਦੀਆਂ ਖੁਰਾਕਾਂ ਹੁੰਦੀਆਂ ਨੇ, ਦੁੱਧ, ਲੱਸੀ, ਦਹੀਂ, ਉਹਦੇ ਵਰਗੀ ਰੀਸ ਨਹੀਂ ਹੁੰਦੀ।
ਆਹ ਦਹੀਂ ਆ?
ਮਲਿਆਈ ਆ ਇਹ।
ਉਹ ਦਹੀਂ ਨਹੀਂ ਹੈਗੀ।
ਚੱਲ ਅੱਜ ਤਾਂ ਮਲਾਈ ਨਾ ਖਾ ਲਓ, ਦਹੀਂ ਜਮੀ ਨਹੀਂ ਹੈਗੀ ਅੱਜ।
ਕਿਉਂ ਤਾਂ ਲੱਸੀ ਵੀ ਨਹੀਂ ਹੈਗੀ ਕੱਲ੍ਹ ਵਾਲੀ?
ਉਹ ਫਿਰ ਲੱਸੀ ਕਿੱਥੋਂ ਬਣੂਗੀ? ਉਹ ਮੀਂਹ ਪੈਂਦਾ ਸੀ, ਉਹ ਦਹੀਂ ਓ ਨਹੀਂ ਜਮੀ।
ਚਲ ਹੁਣ ਫਿਰ ਖਾ ਲੈਂਦੇ ਆ।
ਤਾਈਓ ਮਲਾਈ ਲਿਆਤੀ ਮੈंने ਅੱਜ। ਕਿਵੇਂ, ਸਵਾਦ ਆ?
ਸਵਾਦ ਆ।